ਅੱਜ ਮੈਂ ਵੇਖਾਂਗਾ ਮੇਰਾ ਬਾਬਾ ਨਾਨਕ ਹਲਕੇ ਚ ਕਾਲੀ ਦੌਦ ਦਾ ਕਾਂਗਰਸ ਦਾ ਅਸਤਾ ਕਿਹੜਾ ਫੜਦਾ ਹੈ ਮੈਂ 2 ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ ਪਰ ਇੱਕ ਗੱਲ ਸੁਣ ਲੋ ਜਾਜ ਮੈਨੂੰ ਸਾਰੀਆਂ ਸਾਰੇ ਕੰਮ ਕਰਨ ਦੀ ਫੇਰ ਮੈਨੂੰ ਬਚਨਾਂ ਪੱਕੀ ਮਾੜਾ ਚੰਗਾ ਕਹੇ ਕਿਉਂਨੇ بڑا ਧੱਕਾ ਕਰਾਇਆ ਫੇਰ ਮੈਂ ਉਹ ਉਹ ਨੂੰ ਕਰਕੇ ਖੜਾ ਜਿਹੜਾ ਇਤਨਾ ਮੁੰਡੇ ਨੇ ਮੈਂ ਤਾਂ ਬੋਲਣ ਡਿਆ ਕਿ ਉਹ ਜਿਹੜੇ ਘਰਾਂ ਦੇ ਬੈਠੇ ਹੋ ਵੀ ਸੁਣ ਲੈ ਮੇਰੀ ਗੱਲ ਨਾ ਹੀ ਮੇਰੀ ਗੱਲੀ ਹੈ ਸ਼ਰੀਰਕ ਹਸਤੀ ਲੈ ਤੇ ਕੱਲੇ ਕੱਲੇ ਬੰਦੇ ਦਾ ਪਿੰਡ ਜੇ ਬਣਾ ਲੇ ਮੇਰੇ ਬਾਦ ਨਕੀਆ ਭਜਾਉਂਦਾ ਵੱਡਾ ਮੈਂ ਸਮਝਦਾ ਕਿ ਇੱਕ ਜਾਤੀ ਹੈ ਧਮਕੀ ਹੈ ਕਿ ਜੇ ਤੁਸੀਂ ਹੁਕਮਰਨ ਪਾਰਟੀ ਦੇ ਹੋ ਤੇ ਇਹਦਾ ਮਤਲਬ ਇਹ ਹੈ ਕਿ ਇੱਥੇ ਗੁੰਡਾ ਰਾਜ ਚੱਲੂਗਾ ਇੱਥੇ ਜੰਗਲ ਦਾ ਰਾਜ ਚੱਲੂਗਾ ਕਿ ਇੱਕ ਠੋਕੇ ਤੁਸੀਂ ਕਹਿ ਰਹੇ ਹੋ ਕਿ ਮੈਂ ਰੂਟਿੰਗ ਪਾਰਟੀ ਦਾ ਤੇ ਅਸੀਂ ਦੇਖਾਂਗੇ ਕਿ ਅਕਾਲੀ ਤੇ ਕਾਂਗਰਸੀ ਬੂਤ ਕਿੱਦਾਂ ਲਾਉਂਦੇ ਤੁਸੀਂ ਕਿੱਦਾਂ ਰੋਕ ਲੋਗੇ ਲੋਕਤੰਤਰ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਕੰਪਲੇਂਟ ਭੇਜੀ ਆ ਕਿ ਆਥੇ ਯਾਰ ਰਜਿਸਟਰ ਕਰਕੇ ਇਹੋ ਜੇ ਬੰਦਾ ਡਿਫਟਾਰ ਕਰੋ ਇਹ ਇਹਨਾਂ ਦਾ ਜਿਹੜਾ ਸੱਤਾ ਦਾ ਹੰਕਾਰ ਵੀ ਬੋਲਦਾ ਹੈ ਤੇ ਜਿਹੜੀ ਇਹਨਾਂ ਦੀ ਫਰਸਟ੍ਰੇਸ਼ਨ ਹੈ ਕਿ ਲੋਕੀ ਇਹਨਾਂ ਨੂੰ ਮੂੰਹ ਨਹੀਂ ਲਾ ਰਹੇ ਉਹ ਵੀ ਇਹਦੇ ਵਿੱਚੋਂ ਨਜ਼ਰ ਆਉਂਦੀ ਕਿ ਹਾਰ ਪਹਿਲੇ ਮੰਨੀ ਬੈਠਿਆ ਤੇ ਹੁਣ ਜਦੋਂ ਪਤਾ ਵੀ ਲੋਕੀ ਵੋਟਾਂ ਨਹੀਂ ਪਾਉਂਦੇ ਤੇ ਲੋਕਾਂ ਨੂੰ ਇਹ ਧਮਕੀਆਂ ਦੇ ਰਹੇ ਪੀ ਅਸੀਂ ਦੇਖਦੇ ਆ ਉੱਥੇ ਕਿਹੜਾ ਬੂਥ ਲੱਗਦਾ ਚਲੋ ਅਸੀਂ ਵੀ ਦੇਖਾਂਗੇ ਤੁਸੀਂ ਆਓ ਮੈਦਾਨ ਦੇ ਵਿੱਚ ਪਰ ਇਲੈਕਸ਼ਨ ਕਮਿਸ਼ਨ ਨੂੰ ਚਾਹੀਦਾ ਹੈ ਕਿ ਇਸ ਤਰ੍ਹਾਂ ਦੇ ਜਿਹੜੇ ਅਨਸਰ ਨੇ ਜਿਹੜੇ ਗੰਦ ਭਾਰ ਰਿਹਾ ਗੁੱਡਾਗੱਡੀ ਕਰ ਰਿਹਾ ਇਹਨਾਂ ਤੇ ਤੁਰੰਤ ਐਕਸ਼ਨ ਲਿਆ ਜਾਵੇ